ਸੰਕ੍ਰਾਂਤੀ ਦੇ ਸ਼ੁਭ ਮੌਕੇ ਤੇ ਸ਼੍ਰੀ ਦੁਰਗਿਆਣਾ ਮੰਦਿਰ ਵਿਖੇ ਸਥਿਤ ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ ਝੰਡਾ ਲਹਿਰਾਉਣ ਦੀ ਧਾਰਮਿਕ ਰਸਮ ਨਿਭਾਈ ਗਈ। ਇਸ ਮੌਕੇ ਸ਼੍ਰੀ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ, ਡਾਕਟਰ ਰਾਕੇਸ਼ ਸ਼ਰਮਾ, ਰਾਜੇਸ਼ ਕੁਮਾਰ ਬੰਟੂ, ਸਨੀ ਕੁਮਾਰ, ਸੰਜੀਵ ਚੌਲੀ ਰਿੰਕੂ, ਰੋਹਿਤ ਅਰੋੜਾ, ਨਰੇਸ਼ ਗੁਪਤਾ ਅਤੇ ਹੋਰ ਪਤਵੰਤੇ ਮੌਜੂਦ ਸਨ। ਇਸ ਦੌਰਾਨ ਮੰਦਿਰ ਪਰਿਸਰ ਵਿਖੇ ਸ਼ਰਧਾਲੂਆਂ ਦੀ ਭਾਰੀ ਭੀੜ ਇਕੱਠੀ ਹੋਈ ਅਤੇ ਸੰਕ੍ਰਾਂਤੀ ਤਿਉਹਾਰ ਦੀ ਖੁਸ਼ੀ ਦੇਖਣਯੋਗ ਸੀ।
ਅੱਜ ਸੰਗਰਾਂਦ ਦੀ ਸਾਰਿਆਂ ਨੂੰ ਬਹੁਤ-ਬਹੁਤ ਵਧਾਈ। ਹਰ ਸੰਗਰਾਂਦ ਦੀ ਤਰ੍ਹਾਂ ਅੱਜ ਜਦੋਂ ਦੀ ਸਾਡੀ ਕਮੇਟੀ ਆਈ ਹੈ, ਅਸੀਂ ਪ੍ਰਭੂ ਚਰਨਾਂ 'ਚ ਅਰਦਾਸ ਕੀਤੀ ਸੀ ਤੇ ਆਪਣੇ ਸਾਰੇ ਭੈਣ ਭਰਾਵਾਂ ਨੂੰ ਕਿਹਾ ਸੀ ਕਿ ਪ੍ਰਮਾਤਮਾ ਬਲ ਬਖਸ਼ੇ, ਅਸੀਂ ਹਰ ਸੰਗਰਾਂਦ ਨੂੰ ਤੇ ਝੰਡਾ ਚੜਾਇਆ ਕਰਾਂਗੇ। ਹਨੂਮਾਨ ਜੀ ਦੀ ਕਿਰਪਾ ਨਾਲ, ਉਹਨਾਂ ਦੇ ਆਸ਼ੀਰਵਾਦ ਨਾਲ, ਸਾਡੇ ਪ੍ਰਧਾਨ ਜੀ ਦੇ ਸਦਕੇ ਹਿੰਮਤ ਨਾਲ, ਉਹਨਾਂ ਦੀ ਹਰ ਸੰਗਰਾਂਦ ਨੂੰ ਸਾਡੀ ਇਹ ਸਾਰੀ ਸੰਗਤ ਦਿਨ ਬ ਦਿਨ ਵੱਧ ਰਹੀ। ਇਹ ਸੰਗਤ ਨੂੰ ਵੇਖ ਕੇ ਮੇਰਾ ਬੜਾ ਮਨ ਖੁਸ਼ ਹੁੰਦਾ। ਇਹ ਸਾਡੇ ਸਾਥੀ ਬੰਟੂ ਵਰਗੇ ਜੀ, ਇਹ ਉਹ ਇਹਨਾਂ ਨੂੰ ਪੂਰਾ ਮਹੀਨਾ ਚਾਅ ਰਹਿੰਦਾ। ਜਿਸ ਤਰ੍ਹਾਂ ਮਹੀਨੇ ਮਗਰੋਂ ਬੰਦਾ ਚਾਰਜ ਹੁੰਦਾ ਨਾ, ਇੱਕ ਤੇ ਇਕੱਠੇ ਹੋ ਜਾਂਦੇ ਆ, ਇੱਕ ਵੇਖੋ ਵੇਖੀ ਜਿਹੜੇ ਨਹੀਂ ਵੀ ਮੰਦਰ ਆਉਂਦੇ ਸੀ ਉਹ ਵੀ ਆਣੇ ਸ਼ੁਰੂ ਹੋ ਗਏ। ਮੇਰੀ ਬਾਕੀ ਵੀ ਸਾਰੇ ਸਨਾਤਨੀ ਨੂੰ ਹੱਥ ਜੋੜ ਕੇ ਅਪੀਲ ਆ ਕਿ ਆਪਣੇ ਮੰਦਰ ਗੁਰਦੁਆਰੇ ਜਿਹੜੇ ਆਲੇ ਦੁਆਲੇ ਅੱਵਲ ਤੇ ਰੋਜ਼ ਨਹੀਂ ਤੇ ਦਿਨ ਤਿਉਹਾਰ ਨੂੰ ਜ਼ਰੂਰ ਜਾਇਆ ਕਰੋ, ਮਹਾਰਾਜ ਜੀ ਦਾ ਆਸ਼ੀਰਵਾਦ ਲਿਆ ਕਰੋ। ਜਿਹੜਾ ਬੰਦਾ ਰੱਬ ਕੋਲੋਂ ਡਰਦਾ ਨਾ, ਉਹ ਘੱਟ ਤੋਂ ਘੱਟ ਮਾੜਾ ਕਰਮ ਕਰਨ ਲੱਗਿਆ ਸੌ ਵਾਰੀ ਸੋਚਦਾ।
ਸੰਗਰਾਂਦ ਦੀ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਅੱਜ ਸੰਗਰਾਂਦ, ਹਰ ਸੰਗਰਾਂਦ ਦੀ ਤਰ੍ਹਾਂ ਇਸ ਸੰਗਰਾਂਦ ਦੀ ਬੜਾ ਹਨੂੰਮਾਨ ਮੰਦਿਰ, ਜਿਹੜਾ ਵਿਸ਼ਵ ਪ੍ਰਸਿੱਧ ਲੰਗੂਰ ਵਾਲਾ ਹਨੂੰਮਾਨ ਮੰਦਿਰ ਹੈ, ਉੱਥੇ ਅੱਜ ਸੰਗਰਾਂਦ ਦੇ ਤੇ ਵੱਡੇ ਹਨੂੰਮਾਨ ਮੰਦਿਰ ਝੰਡਾ ਚੜਾਇਆ ਗਿਆ। ਅੱਜ ਦੇ ਦਿਨ ਦੀ ਸੰਗਰਾਂਦ ਦੀ ਸਾਰਿਆਂ ਨੂੰ ਬਹੁਤ ਬਹੁਤ ਫੇਰ ਇੱਕ ਵਾਰੀ ਵਧਾਈ। ਆਪਣੇ ਸਾਥੀਆਂ ਦਾ ਬਹੁਤ ਬਹੁਤ ਧੰਨ- ਧੰਨਵਾਦ ਜਿਹੜੇ ਇੱਕ ਫੋਨ ਤੇ ਸਾਡੇ ਉਸੇ ਵੇਲੇ ਇੱਥੇ ਆ ਇਕੱਠੇ ਹੁੰਦੇ ਆ। ਮੈਂ ਬਜਰੰਗ ਬਲੀ ਅੱਗੇ ਇਹੋ ਹੀ ਅਪੀਲ ਕਰਦਾ ਕਿ ਇਹਨਾਂ ਨੂੰ ਚੰਗੀ ਤੰਦਰੁਸਤੀ ਦੇਣ, ਸਦਾ ਫਿੱਟ ਰਹਿਣ ਤੇ ਬਜਰੰਗ ਬਲੀ ਇਹਨਾਂ ਤੇ ਆਪਣਾ ਆਸ਼ੀਰਵਾਦ ਸਾਰੇ ਸਾਥੀਆਂ ਤੇ ਬਣਾਈ ਰੱਖਣ।